ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਗੁਰਦਾਸਪੁਰ ਦੇ ਮੇਨ ਬਾਜ਼ਾਰ 'ਚ। ਸੋ ਹਨੂੰਮਾਨ ਚੌਂਕ ਤੋਂ ਜਦੋਂ ਅਸੀਂ ਬਾਜ਼ਾਰ ਦੇ ਅੰਦਰ ਐਂਟਰ ਕਰਦੇ ਹਾਂ, ਸਰ ਤੁਸੀਂ ਦੇਖਿਓ ਵੀ ਇਹਦੇ ਵਿੱਚ ਜਿਹੜਾ ਵਾ ਜੀ ਤਿਉਹਾਰਾਂ ਦੇ ਦਿਨ ਨੇ ਔਰ ਤਿਉਹਾਰਾਂ ਤੇ ਖਾਸ ਕਰਕੇ ਜਿਹੜਾ ਵਾ ਬਾਜ਼ਾਰ ਵਿੱਚ ਬਹੁਤ ਜ਼ਿਆਦਾ ਰਸ਼ ਹੁੰਦਾ ਵਾ। ਸੋ ਇਸ ਸਮੇਂ ਜਿਹੜਾ ਬਾਜ਼ਾਰ 'ਚ ਬਹੁਤ ਜ਼ਿਆਦਾ ਰਸ਼ ਵਾ ਜੀ। ਸੋ ਵੱਡੀ ਗਿਣਤੀ 'ਚ ਲੋਕ ਜਿਹੜੇ ਆ ਜੀ ਰੱਖੜੀ ਦੀ ਜਿਹੜੀ ਆ ਸ਼ਾਪਿੰਗ ਕਰਨ ਵਾਸਤੇ ਆ ਰਹੇ ਨੇ। ਸੋ ਮੇਨ ਸਮੱਸਿਆ ਕੀ ਹੈ ਕਿ ਬਾਜ਼ਾਰ ਦੇ ਵਿੱਚ ਜਿਹੜਾ ਈ ਰਿਕਸ਼ੇ ਜਿਹੜੇ ਆ ਜੀ ਬੜੇ ਵੱਡੇ ਪੱਧਰ ਤੇ ਆ ਰਹੇ ਨੇ। ਸੋ ਮੇਰੇ ਪਿੱਛੇ ਵੀ ਲੱਗੇ ਦੇ ਆ, ਅੱਗੇ ਪਿੱਛੇ ਜਿਹੜੇ ਜੀ ਚਾਰੋਂ ਬੰਨੇ ਤੁਹਾਨੂੰ ਈ ਰਿਕਸ਼ੇ ਲੱਭਣੇ ਆ। ਸੋ ਜਿਹਨੂੰ ਲੈ ਕੇ ਜਿਹੜਾ ਵਾ ਦੁਕਾਨਦਾਰ ਜਿਹੜੇ ਪਰੇਸ਼ਾਨ ਨੇ ਜੀ। ਸੋ ਤਕਰੀਬਨ ਜਿਹੜੇ ਆ ਕਿਉਂਕਿ ਗਾਹਕ ਵੀ ਜਿਹੜੇ ਆ ਜੀ, ਕਸਟਮਰ ਜਿਹੜੇ ਆ, ਉਹਨਾਂ ਨੇ ਵੀ ਆਪਣਾ ਕੋਈ ਸਕੂਟਰ ਮੋਟਰਸਾਈਕਲ ਲਗਾ ਕੇ ਫੇਰ ਹੀ ਸ਼ਾਪਿੰਗ ਕਰਨੀ ਆ। ਪਰ ਦਿੱਕਤ ਆਉਂਦੀ ਆ ਜਦੋਂ ਵੱਡੇ ਪੱਧਰ ਤੇ ਜਿਹੜੇ ਆ ਜੀ ਈ ਰਿਕਸ਼ੇ ਜਿਹੜੇ ਬਾਜ਼ਾਰ 'ਚ ਆ ਜਾਂਦੇ ਆ ਤਾਂ ਦਿੱਕਤਾਂ ਪੈਦਾ ਕਰਦੇ ਨੇ। ਸੋ ਕਿਉਂਕਿ ਜਦੋਂ ਕਸਟਮਰ ਆਉਂਦਾ ਤਾਂ ਉਹਨੇ ਆਪਣੀ ਬਾਈਕ ਵਗੈਰਾ ਵੀ ਲਾਉਣੀ ਹੁੰਦੀ ਆ। ਸੋ ਜਦੋਂ ਈ ਰਿਕਸ਼ੇ ਵਿੱਚ ਆ ਜਾਣਗੇ ਤਾਂ ਫਿਰ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ। ਸੋ ਇਸ ਸਮੇਂ ਜਿਹੜਾ ਬਾਜ਼ਾਰ 'ਚ ਪੂਰਾ ਰਸ਼ ਪਿਆ ਦਾ ਵਾ ਜੀ। ਸੋ ਗੱਲਬਾਤ ਕਰ ਲੈਂਦੇ ਆ। ਭਾਜੀ, ਵੱਡੀ ਦਿੱਕਤ ਆ ਜਿਹੜੀ ਈ ਰਿਕਸ਼ੇ ਵਾਲੀ ਵੀ ਇੱਕ ਆ ਰਹੀ ਹੈ।
ਬਿਲਕੁਲ ਜੀ, ਦੇਖੋ ਦਿਨ ਤਿਉਹਾਰ ਸ਼ੁਰੂ ਹੋ ਗਏ ਨੇ ਤੇ ਬਾਜ਼ਾਰ ਦੇ ਵਿੱਚ ਚਲੋ ਲੋਕਾਂ ਨੇ ਆਪਣਾ ਜਿਹੜਾ ਅ, ਤਿਉਹਾਰਾਂ ਦੇ ਹਿਸਾਬ ਨਾਲ ਚੀਜ਼ਾਂ ਲੈਣੀਆਂ, ਉਹਦੇ ਵਾਸਤੇ ਬਾਜ਼ਾਰਾਂ 'ਚ ਨਿਕਲਣੇ ਲੋਕਾਂ ਨੇ ਤੇ ਉਹਦੇ ਵਿੱਚ ਸਭ ਤੋਂ ਜ਼ਿਆਦਾ ਅੜਚਨ ਜਿਹੜੀ ਆ ਈ ਰਿਕਸ਼ੇ ਦੀ ਆ ਰਹੀ ਹੈ। ਈ ਰਿਕਸ਼ਾ ਜਿਹੜਾ ਵਾ ਸਵਾਰੀ ਹੈਗੀ ਕਿ ਨਹੀਂ ਹੈਗੀ, ਪਰ ਉਹ ਬਾਜ਼ਾਰਾਂ ਵਿੱਚ ਕੁਛ ਟਾਈਮ ਵਾਸਤੇ ਜਿਹੜਾ ਪ੍ਰਸ਼ਾਸਨ ਨੂੰ ਇਹ ਬੰਦ ਕਰਨੇ ਚਾਹੀਦੇ ਆ, ਜਿਹਦੇ ਨਾਲ ਬਾਜ਼ਾਰ 'ਚ ਇੱਕ ਟ੍ਰੈਫਿਕ ਕੰਟਰੋਲ ਰਵੇ ਤੇ ਇੱਕ ਜਿਹੜਾ ਵਾ ਕੋਈ ਵੀ ਕਿਸੇ ਤਰ੍ਹਾਂ ਦੀ ਅਨ ਅਨ ਜਿਹੜੀ ਕੋਈ ਘਟਨਾ ਨਾ ਹੋਵੇ ਇਹੋ ਜਿਹੀ।
ਬਿਲਕੁਲ ਬਿਲਕੁਲ।
ਇਸ ਕਰਕੇ ਆਪਾਂ ਬੇਨਤੀ ਕਰਦੇ ਹਾਂ।
ਸਵਾਰੀ ਹੋਏ ਤੇ ਮਤਲਬ ਸਵਾਰੀ ਹੋਏ ਤੇ ਫਿਰ ਉਹ ਕਹਿਣ ਦਾ ਮਤਲਬ ਹੈ ਮਾਰਕੀਟ 'ਚ ਆ ਸਕਦਾ ਹੈ। ਉਹ ਖਾਲੀ ਹੀ ਕਹਿਣ ਦਾ ਮਤਲਬ ਹੈ ਵੀ ਉਹ ਖਾਲੀ ਬਿਨਾਂ ਵਜ੍ਹਾ ਤੋਂ ਟ੍ਰੈਫਿਕ ਨੂੰ ਮਤਲਬ ਵਧਾਉਂਦੇ ਆ, ਜਿਹਦੇ ਨਾਲ ਐਕਸੀਡੈਂਟ ਹੋਣ ਦੇ ਜ਼ਿਆਦਾ ਚਾਂਸਸ ਹੋ ਜਾਂਦੇ ਆ।
ਬਿਨਾਂ ਮਤਲਬ ਦੇ ਘੁੰਮਦੇ ਆ।
ਪ੍ਰਸ਼ਾਸਨ ਅੱਗੇ ਇਹੀ ਕਹਾਂਗੇ ਕਿ ਬਾੜਾ ਚੌਂਕ ਤੋਂ ਲੈ ਕੇ ਹਨੂੰਮਾਨ ਚੌਂਕ ਤੱਕ ਥੋੜ੍ਹਾ ਜਿਹਾ ਇਹ ਦੋ ਚਾਰ ਦਿਨ ਲਈ ਇਹਨੂੰ ਰੋਕਿਆ ਜਾਵੇ। ਫੋਰ ਵੀਲਰ ਜਿਹੜੀਆਂ ਵੱਡੀਆਂ ਗੱਡੀਆਂ ਉਹ ਵੀ ਮਾਰਕੀਟ ਦੇ ਵਿੱਚ ਆ ਜਾਂਦੀਆਂ, ਜਿਨ੍ਹਾਂ ਨੂੰ ਮੋੜਨਾ ਚਲਾਉਣਾ ਔਖਾ ਆ। ਇਸ ਕਰਕੇ ਆਪਾਂ ਪ੍ਰਸ਼ਾਸਨ ਅੱਗੇ ਇਹੀ ਕਹਾਂਗੇ ਕਿ ਇਹ ਦੋ ਚਾਰ ਦਿਨ ਲਈ ਥੋੜ੍ਹਾ ਜਿਹਾ ਇਹਨੂੰ ਆਪਣੇ ਆਪਣੇ ਕੰਟਰੋਲ 'ਚ ਕਰੋ, ਤਾਂ ਜੋ ਬਾਜ਼ਾਰ ਦਾ ਮਾਹੌਲ ਜਿਹੜਾ ਸਹੀ ਰਹੇ ਅਤੇ ਕਹਿੰਦਾ ਪਬਲਿਕ ਵੀ ਠੀਕ ਰਹੇ।
ਬਿਲਕੁਲ ਬਿਲਕੁਲ। ਭਾਜੀ, ਦਿੱਕਤ ਤਾਂ ਵੱਡੀ ਆ, ਤਿਉਹਾਰਾਂ ਦੇ ਦਿਨ ਵਾ, ਇਸ ਸਮੇਂ ਰਸ਼ ਵੀ ਪੂਰਾ ਬਾਜ਼ਾਰ ਦੇ ਵਿੱਚ ਵਾ ਔਰ ਮੁਸ਼ਕਲਾਂ ਪੈਦਾ ਕਰਦੇ ਨੇ ਮੇਰੇ ਹਿਸਾਬ ਨਾਲ।
ਜੀ ਭਾਜੀ, ਮੁਸ਼ਕਿਲਾਂ ਤਾਂ ਹੈਗੀਆਂ। ਰੂਟੀਨ ਵਿੱਚ ਰਿਕਸ਼ਾ ਆਉਂਦੇ ਆ ਅਤੇ ਚਲੋ ਵਧੀਆ ਗਾਹਕਾਂ ਨੂੰ ਲੈ ਕੇ ਆਉਂਦੇ ਆ, ਪਰ ਤਿਉਹਾਰਾਂ ਵਿੱਚ ਕੀ ਹੈਗਾ ਕਿ ਦੁਕਾਨਾਂ ਲੱਗੀਆਂ ਹੁੰਦੀਆਂ, ਅੰਦਰ ਕਸਟਮਰ ਹੁੰਦੇ, ਬਾਹਰ ਸਕੂਟਰੀਆਂ ਲੱਗੀਆਂ ਹੁੰਦੀਆਂ, ਵਿੱਚ ਈ ਰਿਕਸ਼ਾ ਫਸ ਜਾਂਦੇ ਨੇ। ਸਾਡੇ ਤੱਕ ਪਹੁੰਚਣ ਵਾਲਾ ਗਾਹਕ ਪੂਰੀ ਤਰ੍ਹਾਂ ਪਹੁੰਚ ਹੀ ਨਹੀਂ ਪਾਉਂਦਾ, ਪਹੁੰਚ ਕਰ ਹੀ ਨਹੀਂ ਪਾਉਂਦਾ ਅਤੇ ਤਿਉਹਾਰਾਂ ਵਿੱਚ ਫਿਰ ਬੜੀ ਦਿੱਕਤ ਹੋ ਜਾਂਦੀ ਹੈ। ਤੁਹਾਨੂੰ ਪਤਾ ਤਿਉਹਾਰਾਂ 'ਤੇ ਹੀ ਆਸ ਹੈ, ਉੱਦਾਂ ਦੇ ਬਾਜ਼ਾਰਾਂ ਦੇ ਮੰਦੇ ਹਾਲ ਨੇ।
ਬਿਲਕੁਲ ਬਿਲਕੁਲ, ਪੱਕੀ ਗੱਲ ਹੈ ਜੀ। ਫਿਰ ਵੈਸੇ ਵੀ ਤੁਹਾਡੇ ਕਸਟਮਰ ਜਿਹੜੇ ਸਕੂਟਰ ਮੋਟਰਸਾਈਕਲ ਲਾਉਣ ਦੀ ਦਿੱਕਤ ਹੋ ਜਾਂਦੀ ਹੈ ਉਹਨਾਂ ਨੂੰ।
ਅਤੇ ਜੀ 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 ਬਿਲਕੁਲ, ਸਕੂਟਰ ਮੋਟਰਸਾਈਕਲ 'ਤੇ ਉਹਨਾਂ ਨੇ ਆਉਣਾ, ਅੱਗੇ ਰਿਕਸ਼ਾ ਫਸੇ, ਉਹਨੂੰ ਕਹਿੰਦੇ ਕਿ ਇੱਧਰੋਂ ਕੱਢ ਲਓ, ਕੱਢ ਲਓ, ਕੱਢ ਲਓ ਅਤੇ ਅੱਗੇ ਨਿਕਲ ਜਾਓ ਕਿਤੇ, ਉਹ ਇੱਧਰ ਦਾ ਗਾਹਕ ਕਿਤੇ ਹੋਰ ਨਿਕਲ ਜਾਂਦਾ ਅਤੇ ਰਹਿ ਜੀਦਾ ਜੀ ਇੱਦਾਂ।
ਮਤਲਬ ਵੀ ਤਿਉਹਾਰਾਂ ਦਾ ਜੇ ਗੱਲ ਕਰੀਏ ਤਾਂ ਮਜ਼ਾ ਕਿਰਕਰਾ ਕਰ ਰਹੇ ਆ ਜੀ ਜੇ ਦੇਖਿਆ ਜਾਵੇ ਤਾਂ ਨਾ।
ਹਾਂਜੀ ਬਿਲਕੁਲ ਜੀ, ਤਿਉਹਾਰਾਂ ਦੇ ਉੱਪਰ ਬਹੁਤ ਅਸਰ ਪੈਂਦਾ ਜੀ, ਤਿਉਹਾਰਾਂ ਦਾ ਮਜ਼ਾ ਖਰਾਬ ਹੁੰਦਾ ਵਾ। ਥੋੜ੍ਹਾ ਖੁੱਲ੍ਹਾ ਡੁੱਲਾ ਰਹੇ, ਗਾਹਕ ਨੂੰ ਲੰਘਣ ਦਾ ਰਸਤਾ ਮਿਲੇ, ਗਾਹਕ ਪ੍ਰੋਪਰ ਸਾਰਾ ਦੇਖਦਾ ਜਾਏ ਕਿ ਮੈਨੂੰ ਕਿੱਥੇ ਕੀ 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 ਚੀਜ਼ ਦੀ ਉਹ ਸੁਵਿਧਾ ਮਿਲ ਸਕਦੀ ਹੈ ਅਤੇ ਹੋਣਾ ਚਾਹੀਦਾ। ਕਿੰਨੇ ਦਿਨ ਹੈਗੇ, ਵੱਧ ਤੋਂ ਵੱਧ ਦਸ ਦਸ ਪੰਦਰਾਂ ਦਿਨ।
ਬਿਲਕੁਲ ਬਿਲਕੁਲ
ਰੂਟ ਥੋੜ੍ਹਾ ਜਿਹਾ ਬਦਲਣ, ਬੈਕ ਸਾਈਡ 'ਤੇ ਕਰ ਲੈਣ, ਕਸਟਮਰ ਇੰਨਾ ਤੁਰ ਲੈਂਦਾ, ਕੋਈ ਦਿੱਕਤ ਨਹੀਂ।
ਬਿਲਕੁਲ ਜੀ। ਦੇਖੋ, ਟ੍ਰੈਫਿਕ ਜਿਹੜੇ ਸਾਡੇ ਇੰਚਾਰਜ ਨੇ ਉਹਨਾਂ ਦਾ ਫਰਜ਼ ਬਣਦਾ ਵਾ ਧਿਆਨ ਦੇਣ, ਕਿਉਂਕਿ ਇਹ ਜ਼ਰੂਰੀ ਹੈ ਜੀ, ਸਮੇਂ ਦੀ ਜ਼ਰੂਰਤ ਹੈਗੀ ਆ। ਮਿੱਠੂ ਜੀ, ਕੀ ਅਪੀਲ ਕਰੋਗੇ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਅੱਗੇ ਅਪੀਲ ਹੈ ਹੀ ਹੈ, ਅੱਗੇ ਆਨਲਾਈਨ ਹੈ ਦੁਕਾਨਾਂ ਵਾਲੇ ਸਾਰੇ ਜਿਹੜੇ ਆ ਮਾੜੇ ਦੇ ਵਿਚਾਰੇ ਆ। ਇੱਕ ਦੋ ਦਿਨ ਜਿੱਦਾਂ ਹੁਣ ਪਰਸੋਂ ਰੱਖੜੀ ਆ, ਉਹਦੇ ਕਰਕੇ ਬਾਜ਼ਾਰ ਦੇ ਵਿੱਚ ਥੋੜ੍ਹੀ ਰੌਣਕ ਦੇਖ ਰਹੇ ਆ, ਜਿਹੜੀ ਇਸ ਤੋਂ ਪਹਿਲਾਂ ਤਾਂ ਆਨਲਾਈਨ ਨੇ ਸਾਰਾ ਕੰਮ ਖਤਮ ਕਰ ਦਿੱਤੇ ਦਾ। ਤੇ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਹੈ ਕਿ ਜਿਹੜੀ ਸਾਡੀ ਆ ਮੰਗ ਵਾ, ਇਹਨੂੰ ਪੁਰਜੋਰ ਅਪੀਲ ਸਮਝ ਕੇ ਤੇ ਇਹਦੇ ਪੂਰਾ ਕੀਤਾ ਜਾਵੇ। ਤੇ ਅਗਾੜੀ ਜਨਮ ਅਸ਼ਟਮੀ ਵੀ ਆਉਣੀ ਆ, ਇਸ ਕਰਕੇ ਤਿਉਹਾਰ ਚੱਲਦੇ ਰਹਿਣੇ ਆ। ਤੇ ਜਿਹੜੀ ਰੋਡਾਂ 'ਤੇ ਲੱਗਦਾ ਕਿ ਇਹ ਲੋਕ ਰਸ਼ ਪਾਉਂਦੇ ਆ, ਉਹਨਾਂ ਨੂੰ ਕੁਝ ਸਮੇਂ ਵਾਸਤੇ ਜਿਹੜਾ ਵਾ ਡਿਵਰਟ ਕਰ ਦਿੱਤਾ ਜਾਵੇ। ਹਾਂ, ਕੋਈ ਈ ਰਿਕਸ਼ਾ ਸਵਾਰੀ ਲੈ ਕੇ ਆਉਂਦਾ, ਉਹ ਤੇ ਠੀਕ ਹੈ, ਉਹ ਖਾਲੀ ਘੁੰਮੀ ਜਾ ਰਿਹਾ ਬਿਨਾਂ ਮਤਲਬ ਤੋਂ, ਤੇ ਉਹ ਤੇ ਟ੍ਰੈਫਿਕ ਦਾ ਕਾਰਨ ਬਣਦੇ ਪਏ, ਜਿਹਨਾਂ ਜਿਹੜੇ ਜਿਹੜੇ ਲੋਕ ਬਾਜ਼ਾਰ 'ਚ ਖਰੀਦਦਾਰੀ ਕਰਨ ਆਏ, ਉਹਨਾਂ ਨੂੰ ਜਿਹੜੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ।
ਬਿਨਾਂ ਮਤਲਬ ਦੇ।
ਪਰ ਤਿਉਹਾਰ ਵਿੱਚ ਜਿਹੜੇ ਜਿਹੜੇ ਸਵਾਰੀ ਲੈ ਕੇ ਵੀ ਆਉਂਦੇ, ਉਹਨਾਂ ਦੇ ਵੀ ਇੱਕ ਲਾਈਨ ਸੈੱਟ ਕਰ ਦੇਣੀ ਚਾਹੀਦੀ ਕਿ ਵੀ ਤੁਸੀਂ ਇੱਥੋਂ ਤੱਕ ਜਾਣਾ। ਹੁਣ ਬਾਜ਼ਾਰਾਂ ਤੱਕ ਜਾਂਦੇ ਨੇ ਤੇ ਬੜੀ ਦਿੱਕਤ ਹੋ ਜਾਂਦੀ ਹੈ।
ਬਿਨਾਂ ਮਤਲਬ ਦੇ ਘੁੰਮਦੇ ਆ, ਮੈਂ ਦੇਖ ਲਿਆ ਜੀ, ਹਨਾ, ਬਿਨਾਂ ਮਤਲਬ ਤੋਂ ਜਿਹੜੇ ਆ ਈ ਰਿਕਸ਼ੇ ਵਾਲੇ।
ਕਿਹੜੇ? ਈ ਰਿਕਸ਼ਾ? ਹਾਂ, ਈ ਰਿਕਸ਼ੇ ਬਾਰੇ ਸਰ ਇਹੀ ਗੱਲ ਹੈ, ਉਸ ਦਿਨ ਵੀ ਤੁਸੀਂ ਸਾਡੇ ਕੋਲ ਸ਼ੇਅਰਿੰਗ ਲੈ ਕੇ ਗਏ ਹੋ।
ਜੀ ਜੀ।
ਅਗਰ ਦੋ ਆ ਰਹੇ ਨਾ, ਉਹਦੇ ਪਿੱਛੇ ਚਾਰ ਫਿਰ ਪਿੱਛੇ ਆ ਰਹੇ ਆ। ਰੀਜ਼ਨ ਇਹ ਹੈਗਾ ਵਾ ਕਿ ਅਸੀਂ ਕਹਿੰਦੇ ਸਵਾਰੀ ਨੂੰ ਮਨਾ ਕੋਈ ਨਹੀਂ ਆ।
ਹਾਂ, ਬਿਲਕੁਲ ਬਿਲਕੁਲ।
ਬਿਨਾਂ ਸਵਾਰੀ ਦੇ ਅਗਰ ਉਹ ਇਸ ਤਰ੍ਹਾਂ ਚੱਲੇ ਰਹਿੰਦੇ ਆ, ਇਹਦੇ ਵਿੱਚ ਸਾਰਿਆਂ ਨੂੰ ਡਿਸਟਰਬ ਤੇ ਸਾਰੇ ਹੈਗੇ ਆ।
ਹਾਂ, ਬਿਲਕੁਲ ਜੀ।
ਅਸੀਂ ਸਵਾਰੀ ਨੂੰ ਮਨਾ ਨਹੀਂ ਕਰਦੇ, ਕਿਉਂਕਿ ਸਵਾਰੀ ਦਾ ਮਸਲਾ ਇਹਨਾਂ ਦੇ ਵੀ ਕਸਟਮਰ ਹੋ ਸਕਦੇ, ਇਹਨਾਂ ਦੇ ਵੀ ਹੋ ਸਕਦੇ, ਕਿਸੇ ਦੇ ਵੀ ਹੋ ਸਕਦੇ ਆ।
ਕਿਸੇ ਦਾ ਵੀ ਹੋ ਸਕਦਾ। ਹਾਂਜੀ ਹਾਂਜੀ।
ਤੇ ਉਹਦੇ ਵਿੱਚ ਬਿਨਾਂ ਵਜ੍ਹਾ, ਔਰ ਸਭ ਤੋਂ ਸਭ ਤੋਂ ਵੱਡੀ ਗੱਲ ਹੈ ਕਿ ਬਿਨਾਂ ਵਜ੍ਹਾ ਖੜਾ ਕਰਕੇ ਤੇ ਭਾਜੀ ਦੋ ਮਿੰਟ ਰੁਕੋ, ਦੋ ਮਿੰਟ ਰੁਕੋ, ਦੋ ਮਿੰਟ ਕਰ ਕਰਕੇ ਤੁਹਾਨੂੰ ਪਤਾ ਕਿੰਨਾ ਟਾਈਮ ਲੱਗ ਜਾਂਦਾ।
ਉਹਨੂੰ ਖਰਚਾ ਕੋਈ ਨਹੀਂ ਲੱਗਾ, ਕੋਈ ਤੇਲ ਨਹੀਂ ਪਾਉਣਾ ਪੈਣਾ ਭਾਜੀ, ਉਹ ਫਿਰ ਘੁਮਾਈ ਜਾਂਦੇ ਬਿਨਾਂ ਮਤਲਬ ਦੇ ਨਾ ਜੀ।
ਬਿਲਕੁਲ ਬਿਲਕੁਲ, ਗਾਹਕ ਨਿਕਲ ਗਿਆ ਅੱਗੇ ਤੇ ਉਸ ਤੋਂ ਬਾਅਦ ਗਾਹਕ ਨਹੀਂ ਵਾਪਸ ਆਉਣਾ।
ਨਹੀਂ ਜੀ, ਉਹ ਤਾਂ ਮਤਲਬ ਕੋਈ ਨਹੀਂ ਭਾਜੀ।
ਜੀ ਜੀ ਜੀ, ਕਿਉਂਕਿ ਗਾਹਕ ਕੋਲ ਆਪਸ਼ਨਸ ਬਹੁਤ ਨੇ।
ਔਰ ਬਿਲਕੁਲ ਜੀ, ਬਿਲਕੁਲ। ਸੋ ਭਾਜੀ, ਪ੍ਰਸ਼ਾਸਨ ਨੂੰ ਕੀ ਅਪੀਲ ਕਰੋਗੇ ਔਰ ਖਾਸ ਕਰਕੇ ਟ੍ਰੈਫਿਕ ਇੰਚਾਰਜ ਜਿਹੜੇ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਉਹਨਾਂ ਨੂੰ ਸਰ ਨੂੰ ਆਪਾਂ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਸਿਰਫ ਜਿੰਨੀ ਦੇਰ ਤਿਉਹਾਰ ਹੈ, ਉਨੀ ਦੇਰ ਉਹਨਾਂ ਦਾ ਇੱਕ ਦਾਇਰਾ ਬੰਨ੍ਹ ਦਿੱਤਾ ਜਾਏ ਕਿ ਤੁਸੀਂ ਕਿੱਥੋਂ ਤੱਕ ਜਾਣਾ ਔਰ ਫਾਲਤੂ ਰਿਕਸ਼ਾ ਬਾਜ਼ਾਰ ਦੇ ਵਿੱਚ ਨਾ ਆਏ। ਉਸ ਤੋਂ ਬਾਅਦ ਫਿਰ ਆਉਂਦੇ ਜਾਂਦੇ ਸਾਨੂੰ ਕੋਈ ਦਿੱਕਤ ਹੀ ਨਹੀਂ ਹੁੰਦੀ, ਫਿਰ ਫਿਰ ਕੋਈ ਦਿੱਕਤ ਨਹੀਂ, ਜਿੱਦਾਂ ਮਰਜ਼ੀ ਆਉਣ, ਜਿੱਦਾਂ ਮਰਜ਼ੀ ਜਾਣ। ਬਸ ਆਹੀ ਅਪੀਲ ਹੈ ਜੀ ਛੋਟੀ ਜਿਹੀ।
ਟ੍ਰੈਫਿਕ ਪੁਲਿਸ ਦਾ ਹੁੰਦਾ ਕੋਈ ਕਰਮਚਾਰੀ ਭਾਜੀ ਇੱਧਰ?
ਬਿਲਕੁਲ ਜੀ, ਇੱਥੇ ਕੋਈ ਟ੍ਰੈਫਿਕ ਪੁਲਿਸ ਦਾ ਕਰਮਚਾਰੀ ਅਜੇ ਤੱਕ ਤੇ ਆਇਆ ਨਹੀਂ। ਤੇ ਅਸੀਂ ਉਹਨਾਂ ਨੂੰ ਬੇਨਤੀ ਕਰਨੇ, ਬੜੇ ਇੱਕ ਚੰਗੇ ਅਫਸਰ ਸ਼ਹਿਰ ਨੂੰ ਮਿਲੇ ਨੇ ਟ੍ਰੈਫਿਕ ਇੰਚਾਰਜ ਜਿਹੜੇ ਸਰਦਾਰ ਜੀ ਨੇ, ਤੇ ਅਸੀਂ ਕਹਿੰਦੇ ਆ ਕਿ ਜੇ ਦੁਕਾਨਦਾਰ ਤੁਹਾਡੇ ਨਾਲ ਕੋਆਪਰੇਟ ਕਰਨ ਦੇ ਤੇ ਤੁਸੀਂ ਵੀ ਦੁਕਾਨਦਾਰਾਂ ਦੀ ਇਹ ਜਿਹੜੀ ਅਪੀਲ ਆ, ਇਹਨੂੰ ਮੁੱਖ ਰੱਖਦੇ ਹੋਏ ਤੇ ਸਾਡੀ ਜਿਹੜੀ ਮੰਗ ਇਹਨੂੰ ਪੂਰਨ ਕਰੋ ਤੇ ਈ ਰਿਕਸ਼ੇ ਉੱਤੇ ਥੋੜ੍ਹੀ ਜਿਹੀ ਜਿਹੜਾ ਨੱਥ ਪਾਓ, ਤੇ ਅਸੀਂ ਉਹਨਾਂ ਦਾ ਬੜਾ ਧੰਨਵਾਦ ਹੋਵਾਂਗੇ।
ਬਿਲਕੁਲ ਜੀ, ਬਿਲਕੁਲ। ਸੋ ਨੱਥ ਪਾਣੀ ਜ਼ਰੂਰੀ ਵੀ ਹੈਗੀ ਕਿਤੇ ਨਾ ਕਿਤੇ ਜੀ। ਤਿਉਹਾਰਾਂ ਦਾ ਦਿਨ ਵਾ, ਆਸ ਹੁੰਦੀ ਹੈ ਜੀ ਕਿਤੇ ਨਾ ਕਿਤੇ ਦੁਕਾਨਦਾਰਾਂ ਨੂੰ, ਕਿਉਂਕਿ ਦੇਖੋ ਇਹੀ ਦਿਨ ਹੁੰਦੇ ਆ ਤਕਰੀਬਨ ਜਿਹੜੇ ਆ ਜੀ। ਪਿਛਲੇ ਜਿਹੜੇ ਸ- ਦਿਨਾਂ ਦੀ ਗੱਲ ਕਰੀਏ ਤਾਂ ਵਿਹਲੇ ਜਿਹੜਾ ਇਹਨਾਂ ਟਾਈਮ ਬਿਤਾਇਆ ਵਾ। ਸੋ ਇਹ ਦਿਨ ਜਿਹੜੇ ਆ, ਇਹ 'ਚ ਉਮੀਦ ਹੁੰਦੀ ਆ, ਆਸ ਹੁੰਦੀ ਆ ਵੀ ਕੋਈ ਚਾਰ ਗਾਹਕ ਆਉਣਗੇ ਤੇ ਇਹਨਾਂ ਨੂੰ ਕੋਈ ਬੈਨੀਫਿਟ ਹੋਏਗਾ ਜੀ। ਔਰ ਜੇਕਰ ਗਾਹਕ ਹੀ ਨਾ ਆਏ ਦੁਕਾਨ ਬਾਜ਼ਾਰਾਂ ਦੇ ਵਿੱਚ ਤਾਂ ਫਿਰ ਤਾਂ ਹਾਲਾਤ ਮਾੜੇ ਹੋ ਜਾਂਦੇ ਆ। ਸੋ ਈ ਰਿਕਸ਼ਾ ਜਿਹੜੇ ਜੀ ਬਿਨਾਂ ਮਤਲਬ ਤੋਂ ਜਿਹੜੇ ਬਾਜ਼ਾਰਾਂ 'ਚ ਘੁੰਮਦੇ ਆ, ਬੇਫਾਲਤੂ ਜਿਹੜੇ ਬਾਜ਼ਾਰਾਂ 'ਚ ਜਿਹੜੇ ਲਗਾਤਾਰ ਘੁੰਮਦੇ ਨੇ ਜੀ। ਸੋ ਕਹਿਣ ਦਾ ਮਤਲਬ ਇਹ ਹੈ ਵੀ ਜੇਕਰ ਸਵਾਰੀ ਲੈ ਕੇ ਆਉਣ ਤਾਂ ਕੋਈ ਦਿੱਕਤ ਨਹੀਂ ਹੈਗੀ। ਬਿਨਾਂ ਸਵਾਰੀ ਦੇ ਜਿਹੜਾ ਬਾਜ਼ਾਰਾਂ 'ਚ ਘੁੰਮਣਾ ਜੀ, ਕਦੀ ਰੌਂਡੀਆਂ ਮਾਰਨੀਆਂ, ਕੋਈ ਇੱਧਰੋਂ ਨਿਕਲਿਆ, ਕੋਈ ਉੱਧਰੋਂ ਨਿਕਲ ਗਿਆ, ਉਹ ਕਿਤੇ ਨਾ ਕਿਤੇ ਨੁਕਸਾਨ ਕਰਦਾ ਵਾ ਜੀ। ਸੋ ਉਮੀਦ ਕਰਾਂਗੇ ਵੀ ਟ੍ਰੈਫਿਕ ਇੰਚਾਰਜ ਜਿਹੜੇ ਧਿਆਨ ਦੇਣਗੇ ਔਰ ਇਸ ਸਮੱਸਿਆ ਦਾ ਹੱਲ ਕਰਨਗੇ ਜੀ। ਸੋ ਗੁਰਦਾਸਪੁਰ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।